ਪੰਜਾਬ ਪੁਲਿਸ ਮੁੱਲਾਂ ਪਰਨੋ ਮਿਲੀ ਵੱਡੀ ਸਫਲਤਾ ਕਿਤੇ ਤਿੰਨ ਸਨੈਕਚਰ ਕਾਬੂ ਇਹਦੇ ਸਮਝੀ ਸਾਡੇ ਇਥੇ ਲੁੱਟਖੋਹਾਂ ਦੀਆਂ ਵਾਰਦਾਤਾਂ ਕੁਝ ਹੋਈਆਂ ਸੀਗੀਆਂ ਮੁੱਲਾਂਪੁਰ ਦੇ ਏਰੀਆ ਦੇ ਵਿੱਚ ਜਿਸਤਾ ਐਸਐਸਪੀ ਸਾਹਿਬ ਦਾ ਦਿਸ਼ਾ ਨਿਰਦੇਸ਼ ਨਹੀਂ ਕਿ ਆਪਾਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਐ ਵੈਸੇ ਵੀ ਸਾਡੀ ਪੁਲਿਸਿੰਗ ਦਾ 파ਟਾ ਕਰਨਾ ਉਹ ਚ ਅਸੀਂ ਕਾਰਵਾਈ ਕਰਦੇ ਹੋਏ ਮੁੱਲਾਪੁਰ ਥਾਣੇ ਦੀਆਂ ਜੀਗੀਆਂ ਨੇ ਨੇ ਟੀਮਸ ਬਣਾਈਆਂ ਜਿਹਦੇ ਵਿੱਚ ਇੰਸਪੈਕਟਰ ਰਮਨਦੀਪ ਤਰੀਕਾ ਜੀ ਨੇ ਇਹਨਾਂ ਨੇ ਜਿਹੜੀ ਮੁਹਿੰਮ ਨੂੰ ਲੈਡ ਕੀਤਾ ਤੇ ਅਸੀਂ ਇਹ ਤਿੰਨੋਂ ਜਿਹੜੀਆਂ ਵਾਰਦਾਤਾਂ ਨੇ ਇਹਨਾਂ ਨੂੰ ਬੜੀ ਜਲਦੀ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜਿਆ ਤੇ ਇਹਨਾਂ ਦੀ ਜਿਹੜੀ ਹੈਗੇ ਖੁਲਾਸਾ ਕੀਤਾ ਜੀ ਇਹਦੇ ਚ ਕੀ ਹੈ ਕਿ ਤਿੰਨ ਵਾਰਦਾਤਾਂ ਨੇ ਇੱਕ ਵਾਰਦਾਤ ਹੈਗੀ 6 ਤਰੀਕ ਦੀ ਜਿਹਦੇ ਵਿੱਚ ਸੋਨੇ ਦੀ ਚੈਨ ਤੇ ਵਾਲੀਆਂ ਜਿਹੜੀਆਂ ਖੋਈਆਂ ਜਾਂਦੀਆਂ ਨੇ ਉਹਦੇ ਸੰਬੰਧ ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਜਿਦੇ ਵਿੱਚ ਦੋ ਦੋਸ਼ੀ ਨੇ ਮੋਹਨਗਿਰੀ ਤੇ ਵਿਕੀਗਿਰੀ ਇਹਨਾਂ ਨੂੰ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਜਿਦੇ ਵਿੱਚ ਇਹਨਾਂ ਦਾ ਜਿਹੜਾ ਯੂਜ਼ ਕੀਤਾ ਹੋਇਆ ਮੋਟਰਸਾਈਕਲ ਸਕੂਟੀ ਅਗਲੀ ਵਾਰਦਾਤ ਚ ਯੂਜ਼ ਕੀਤੀ ਉਹ ਵੀ ਅਸੀਂ ਜਿਹੜੇ ਹੈਗੇ ਨੇ ਬਰਾਮਦ ਕੀਤੇ ਨੇ ਫਿਰ ਇਹੀ ਬੰਦੇ ਨੇ ਜਿਹੜੇ ਇਹ ਅਲੱਗ ਤੋਂ ਅਸੀਂ ਇੱਕ ਹੋਰ ਜਿਹੜੀ ਹੈਗੀ ਚੇਨ ਖੋਦੀ ਵਾਰਦਾਤ ਅਲਟਸ ਜਿਹੜੀ ਹੈਗੀ ਸੁਸਾਇਟੀ ਉਹਦੇ ਕੋਲੇ ਹੋਈ ਸੀਗੀ ਉਹਦੇ ਵਿੱਚ ਵੀ ਜਿਹੜੇ ਇਹ ਬੰਦੇ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਨਾਲ ਦੋ ਹੋਰ ਇਹਨਾਂ ਦੇ ਸਹਿਯੋਗੀ ਨੇ ਜਿਨ੍ਹਾਂ ਨੂੰ ਦਰਾਨੇ ਤਫਤੀਸ਼ ਦੇਖਿਆ ਜਾਊਗਾ ਪਲੱਸ ਇੱਕ ਹੋਰ ਨਵੀਂ ਵਾਰਦਾਤ ਹੋਈ ਜਿਹੜੀ ਹੈਗੀ ਆ 15 6 ਨੂੰ ਜਿਹੜੀ ਹੈਗੀ ਵਾਰਦਾਤ ਹੁੰਦੀ ਹੈ ਇਹ ਚ ਕੀ ਹੈ ਕਿ ਆਪਣਾ ਇੱਕ 103 ਨੰਬਰ ਅਸੀਂ ਜਿਹੜੇ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਿਦੇ ਵਿੱਚ ਸੰਤੋਸ਼ ਕੁਮਾਰ ਤੇ ਲਲਿਤ ਕੁਮਾਰ ਨੇ ਇਹ ਦੋਸ਼ੀ ਪਾਏ ਗਏ ਨੇ ਇਹਦੇ ਵਿੱਚ ਜਿਹੜਾ ਲਲਿਤ ਹੈਗਾ ਇਹ ਆਟੋ ਚਲਾਉਂਦਾ ਸੀਗਾ ਅੱਛਾ ਆਟੋ ਦੇ ਵਿੱਚ ਦੂਜਾ ਦਾ ਸਹਯੋਗੀ ਉਹਦੇ ਵਿੱਚ ਬੈਠਾ ਸੀਗਾ ਤਾਂ ਇੱਕ ਲੇਡੀ ਹੈ ਜਿਹੜੀ ਉਹ ਚੰਡੀਗੜ੍ਹ ਸਾਈਡ ਤੋਂ ਇਧਰਲੇ ਪਾਸੇ ਆ ਰਹੀ ਸੀਗੀ ਮੋਲਾਪੁਰ ਸਾਈਡ ਜਦੋਂ ਉੱਤਰ ਦੀ ਇਹਦੀਆਂ ਵਾਲੀਆਂ ਸਨੇਚ ਕਰਕੇ ਭੱਜ ਜਾਂਦਾ ਅੱਛਾ ਉਹਦਾ ਅਸੀਂ ਜਿਹੜਾ ਹੈਗਾ ਨਾਲ ਦੀ ਨਾਲ ਹੀ ਫੌਰੀ ਜਦੋਂ ਸਾਡੇ ਤੱਕ ਇਨਫਾਰਮੇਸ਼ਨ ਆਉਂਦੀ ਹੈ ਤਾਂ ਟੀਮ ਜ ਲੱਗਦੀਆਂ ਨੇ ਤਾਂ ਇਹਦਾ ਪਿੱਛਾ ਮਤਲਬ ਕਿ ਜਿਹੜਾ ਹੈਗਾ ਸੀਸੀਟੀਵੀਜ਼ ਦਾ ਹੋਰ ਸਾਰਾ ਕੁਝ ਚੈੱਕ ਚੁੱਕ ਕਰਕੇ ਅਸੀਂ ਅਲਟੀਮੇਟਲੀ ਉਸ ਬੰਦੇ ਨੂੰ ਰਾਉਂਡ ਅਪ ਕਰ ਲੈਨੇ ਆ ਉਹਨਾਂ ਦੀਆਂ ਚੀਨੀਆਂ ਵੀ ਬਰਾਮਦ ਹੋ ਗਈਆਂ ਨੇ ਜਿਹੜੀਆਂ ਵਾਲੀਆਂ ਸੀਗੀਆਂ ਉਹ ਬਰਾਮਦ ਹੋ ਗਈਆਂ ਨੇ ਠੀਕ ਹੈ ਜੀ ਤੇ ਇਹਨਾਂ ਦਾ ਆਟੋ ਵੀ ਕਬਜ਼ੇ ਚ ਲੈ ਲਿਆ ਤੇ ਇਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਨੇ ਇਹ ਚਾਰ ਦੋਸ਼ੀ ਤਿੰਨ ਵੱਖ-ਵੱਖ ਮੁਕਦਮਿਆਂ ਦੇ ਵਿੱਚ ਇਹ ਅਰੈਸਟ ਕੀਤੇ ਗਏ ਨੇ ਤੇ ਜੋ ਚੀਨ ਸਨੇਚਿੰਗ ਦਾ ਜੋ ਸਮਾਨ ਸੀਗਾ ਇਹਨਾਂ ਦਾ ਜਾਂ ਵਾਲੀਆਂ ਵਗੈਰਾ ਉਹ ਸਾਰੀਆਂ ਬਰਾਮਦ ਕੀਤੀਆਂ ਅਸਲ ਜਿਹੜੇ ਇਹ ਵਹੀਕਲ ਯੂਜ਼ ਕਰਦੇ ਸੀ ਮੋਟਰਸਾਈਕਲ ਜਾਤ ਦੀ ਗੱਲ ਕਰਦੇ ਉਹ ਆਪਣੇ ਇਹਨਾਂ ਦੇ ਜਾਂ ਫਿਰ ਉਹ ਵੀ ਚੋਰੀ ਦੇ ਨਹੀਂ ਹੁਣ ਜਿਹੜੀ ਸਾਡੇ ਕੋਲ ਇੱਕ ਸਕੂਟੀ ਤੇ ਮੋਟਰਸਾਈਕਲ ਹੈ ਜੀ ਇਹਨਾਂ ਦੀ ਪੁੱਛਗਿੱਛ ਚ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਚੋਰੀ ਦਾ ਸੀਗਾ ਉਹ ਹੁਣ ਚੋਰੀ ਦਾ ਸੀਗਾ ਉਸ ਸੰਬੰਧੀ ਅਸੀਂ ਜਿਹੜਾ ਹੈਗਾ ਅੱਗੇ ਜਿਹੜਾ ਹੈਗਾ ਆਈਡੈਂਟੀਫਾਈ ਕਰ ਰਹੇ ਹਾਂ ਇੱਕ ਜਿਹੜਾ ਹੈਗਾ ਵਹੀਕਲ ਉਹ ਬਿਲੋਂਗਿੰਗ ਦੇ ਏਰੀਏ ਤੋਂ ਤੇ ਇੱਕ ਜਿਹੜਾ ਹੈਗਾ ਰੋਪੜ ਸਾਈਡ ਤੋਂ ਜਿਹੜਾ ਹੈਗਾ ਸਾਨੂੰ ਆਇਡੈਂਟੀਫਾਈ ਹੋਇਆ ਉਹਦੇ ਬਾਰੇ ਅਸੀਂ ਉਹਨਾਂ ਦੇ ਜਿਹੜੇ ਮਾਲਕਾਂ ਨਾਲ ਵਾਰਸਾਂ ਨਾਲ ਤੇ ਸੰਬੰਧ ਥਾਣੇ ਨਾਲ ਤਾਲਮਿਲ ਕਰ ਰਹੇ ਹਾਂ ਤਾਂ ਉਹ ਦੋ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਵੀ ਚੋਰੀ ਦੀਆਂ ਸੀਗੀਆਂ ਦੋਨੋਂ ਵਹੀਕਲ ਹਾਂਜੀ ਜੀ ਅੱਛਾ ਹੋਰ ਕਿੱਥੇ ਕਿੱਥੇ ਮਾਮਲੇ ਦਰਦ ਨੇ ਪਹਿਲਾਂ ਕਿੰਨੀ ਕਿੰਨਾਂ ਦੇ ਉੱਤੇ ਵਾਰਦਾਤ ਹੋਈ ਜਿਹੜੇ ਕੁਝ ਤਰੀਕੇ ਦੀ ਮਾਮਲਾ ਜਿਸ ਤਰ੍ਹਾਂ ਜੀ ਮੈਂ ਤੁਹਾਨੂੰ ਦੱਸਿਆ ਜਿਹੜੇ ਆਹ ਵਿੱਕੀਗਰੀ ਤੇ ਮੋਹਨਗਰੀ ਨੇ ਇਹਨਾਂ ਦੋਨਾਂ ਦੇ ਉੱਤੇ ਹੁਣ ਤਿੰਨ ਤੋਂ ਚਾਰ ਪਰਚੇ ਦਰਜ ਹੋ ਗਏ ਨੇ ਠੀਕ ਹੈ ਜੀ ਇਹਨਾਂ ਦੇ ਉੱਤੇ ਪਹਿਲਾਂ ਮੁੱਲਾਪੁਰ ਦੇ ਵਿੱਚ ਵੀ ਇਹਨਾਂ ਦੇ ਉੱਤੇ ਸਨੇਚਿੰਗ ਦਾ ਪਰਚਾ ਦਰਜ ਸੀਗਾ ਤੇ ਹੁਣ ਵੀ ਜਿਹੜੇ ਹੈਗੇ ਨੇ ਇੱਥੇ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜੇ ਲਲਿਤ ਕੁਮਾਰ ਤੇ ਸੰਤੋਸ਼ ਕੁਮਾਰ ਆ ਉਹਨਾਂ ਦੇ ਉੱਤੇ ਸਾਡੇ ਕੋਲੇ ਹਜੇ ਇਹੀ ਪਰਚਾ ਆਇਆ ਹੈ ਹਜੇ ਪਹਿਲਾਂ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਉਹ ਬਾਕੀ ਅਸੀਂ ਵਾਚ ਰਹੇ ਹਾਂ ਇਹ ਕਿੰਨੇ ਦਿਨ ਦਾ ਰਿਮਾਂਡ ਸੀਗਾ ਇਹ ਹੁਣ ਰਿਮਾਂ ਜੀ ਹੁਣ ਦੁਬਾਰਾ ਜਿਹੜਾ ਹੈਗਾ ਮਾਨਯੋਗ ਅਦਾਲਤ ਚ ਪੇਸ਼ ਕਰਕੇ ਅੱਗੇ ਹੋਰ ਵੀ ਜੋ ਰਿਕਵਰੀਆਂ ਚ ਹੋ ਸਕਦੀਆਂ ਨੇ ਉਹਦੇ ਸਮਰਥ ਚ ਦੇਖਾਂਗੇ ਲੱਗਦਾ ਕਿ ਰਿਮਾਂਡਦਾਰਨ ਹੋਰ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ ਹੋਈਆਂ ਨੇ ਉਹ ਵੀ ਇੱਕ ਬਿਲਕੁਲ ਜੀ ਮਾੜੇ ਬੰਦੇ ਨੇ ਇਹ ਇਹਨਾਂ ਦਾ ਜਿਹੜਾ ਹੈਗਾ ਪੁਛਗਿਛ ਚ ਤਨਾਲੀ ਪਤਾ ਲੱਗੂਗਾ ਵੀ ਇਹ ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਵਾਰਦਾਤਾ ਕੀਤੀਆਂ ਨੇ ਲਾਈਕ ਮੋਟਰਸਾਈਕਲ ਸਕੂਟੀ ਦਾ ਜਿੰਮੇ ਮੈਨੂੰ ਦੱਸਿਆ ਉਹਦੇ ਬਾਰੇ ਵੀ ਅਸੀਂ ਪੁਛਗਿਛ ਕਰ ਰਹੇ ਹਾਂ ਸਰ ਇੱਕ ਲੋਕਾਂ ਨੂੰ ਕੀ ਪੀੜਾ ਹੈ ਦੇਖੋ ਸਨੇਚਿੰਗ ਦੀ ਘਟਨਾਵਾਂ ਹੋ ਰਹੀਆਂ ਨੇ ਲੋਕਲ ਕਿੰਨਾ ਸਟ੍ਰੈਸਡ ਹੋਣ ਦੀ ਦੌੜ ਹੈ ਕਿਸ ਤ ਸਾਨੂੰ ਤਾਂ ਇਹ ਹੈ ਵੀ ਬੰਦਾ ਜਿਹੜਾ ਵੀ ਰੋਡ ਤੇ ਜਾਵੇ ਉਹ ਨਿਸ਼ਚਿਤ ਹੋ ਕੇ ਜਿਹੜਾ ਹੈਗਾ ਆਪਦਾ ਜਾ ਸਕੇ ਉਹਨੂੰ ਕੋਈ ਚਿੰਤਾ ਨਾ ਹੋਵੇ ਸਾਡੀ ਜਿਹੜੀ ਹੈਗੀ ਪ੍ਰਾਇੋਰਟੀ ਇਸ ਗੱਲ ਦੀ ਹੈ ਵੀ ਲੋਕਾਂ ਨੂੰ ਇਸ ਤਰੀਕੇ ਦਾ ਸੀ ਪ੍ਰਸ਼ਾਸਨ ਦੇਣਾ ਹੈ ਬਟ ਹਾਂ ਆਪਾਂ ਜੇ ਪ੍ਰੀਵੈਂਟਿਵ ਵੀ ਲੋਕ ਆਪਣਾ ਕੁਝ ਲੈ ਲੈਣ ਤੇ ਕੋਈ ਅਣਸੁਖਾਵੀ ਘਟਨਾ ਤੋਂ ਬਚਾਅ ਹੋ ਸਕਦਾ ਹੈ ਤੇ ਉਸ ਤੋਂ ਬਾਅਦ ਅਸੀਂ ਟਰੇਸ ਕਰਨ ਲਈ ਤਾਂ ਅਸੀਂ ਲੱਗਾਂਗੇ ਪਰ ਜਿਹੜਾ ਹੈਗਾ ਇਹਨਾਂ ਜ਼ਰੂਰ ਕਰ ਸਕਦੇ ਨੇ ਵੀ ਜਦੋਂ ਸੜਕ ਦੇ ਉੱਤੇ ਨੇ ਜਾਂ ਇੱਕ ਪਬਲਿਕ ਸਪੇਸ ਤੇ ਹੈਗੇ ਨੇ ਤਾਂ ਥੋੜਾ ਜਿਹਾ ਅਵੇਸਲੀ ਨਾ ਹੋਣ ਬੰਦੇ ਥੋੜਾ ਜਿਹਾ ਆਪਣਾ ਆਲਾ ਦਵਾਲਾ ਉਹਨਾਂ ਨੇ ਵਾਚਾ ਹੋਵੇ ਤੇ ਜੇ ਕੋਈ ਇਹ ਜਿਵਾਰਦਤ ਹੁੰਦੀ ਹੈ ਤਾਂ ਉਹਨੂੰ ਛਪਾਉਣ ਦੀ ਜਾਂ ਉਸ ਚੀਜ਼ ਨੂੰ ਅਣਗੌਲਿਆ ਕਰਨ ਦੀ ਲੋੜ ਨਹੀਂ ਹੈ ਉਹ ਸਾਨੂੰ ਇਮੀਡੀਏਟਲੀ ਰਿਪੋਰਟ ਕਰੋ ਹੁਣ ਇਹ ਵੀ ਰਿਪੋਰਟ ਸਾਡੇ ਕੋਲੇ ਹੋਈਆਂ ਵਾਰਦਾਤਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਇੱਕ ਪਹਿਲੀ ਵਾਰ ਦਾ 6 ਤਰੀਕ ਦੀ ਹੈ ਠੀਕ ਹੈ ਦੂਜੀ ਵਾਰਦਾਤ ਜਿਹੜੀ ਹੈਗੀ 11 ਤਰੀਕ ਦੇ ਕਰੀਬ ਦੀ ਹੈ ਤੀਜੀ ਵਾਰਦਾਤ 15 ਦੀ ਹੈ ਤਾਂ ਅੱਜ ਦੀ 18 ਤਰੀਕ ਦੇ ਵਿੱਚ ਆਪਾਂ ਬੈਠੇ ਹਾਂ ਇਹ ਬੰਦੇ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਤੋਂ ਰਿਕਵਰੀਆਂ ਵੀ ਕੀਤੀਆਂ ਗਈਆਂ ਨੇ ਕਈ ਵਾਰ ਕੁਝ ਜਿਹੜੇ ਦੋਸ਼ੀ ਨੇ ਬਚ ਵੀ ਜਾਂਦੇ ਨੇ ਕਿਉਂਕਿ ਉਹਨਾਂ ਦਾ ਕੋਈ ਟ੍ਰੇਸ ਨਾ ਮਿਲੇ ਪਰ ਜੇ ਪਬਲਿਕ ਸਾਨੂੰ ਟਾਈਮਲੀ ਦੱਸ ਦੇ ਤਾਂ ਇਹਨਾਂ ਦੀ ਕੋਈ ਹੋਰ ਵੱਖਰੀ ਜਿਹੜੀ ਕੋਈ ਹੋਰ ਨਵੀਂ ਕਾਰਵਾਈ ਨੂੰ ਇਨਜਾਮ ਦਿੰਦੇ ਉਦੋਂ ਪਹਿਲਾਂ ਜਿਹੜੇ ਹੈਗੇ ਨੇ ਬੰਦੇ ਫੜੇ ਜਾ ਸਕਦੇ ਨੇ ਤੇ ਸਵਾਰੀਆਂ ਦੇ ਨਾਲ ਵੀ ਇਹਨਾਂ ਸਨੇਸ਼ਨ ਕਰਦੇ ਰਹੇ ਨੇ ਜਾਂ ਫਿਰ ਆਪਕਾ ਇਹ ਪਹਿਲਾਂ ਹੀ ਜਿੰਨਾ ਜੀ ਹਜੇ ਤੱਕ ਪਤਾ ਲੱਗਿਆ ਇਹ ਪਹਿਲਾ ਹੀ ਇਨਸੀਡੈਂਟ ਇਹਨਾਂ ਤੋਂ ਸਮਝ ਆਇਆ ਹੈ ਠੀਕ ਹੈ ਜੀ ਹਜੇ ਜਿਹੜੀ ਹੈਗੀ ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਜੀ ਜੇ ਅਸੀਂ ਕੁਝ ਕੁਝ ਕਰਾਂਗੇ ਕਿ ਪਹਿਲਾਂ ਵੀ ਇਹਨਾਂ ਨੇ ਕੋਈ ਅਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਨਹੀਂ ਜਾਂ ਸੰਬੰਧਿਤ ਜਿਹੜੇ ਆਸ-ਪਾਸ ਦੇ ਥਾਣੇ ਨੇ ਸਾਡੇ ਨਾਲ ਲੱਗਦੇ ਉੱਥੇ ਵੀ ਅਸੀਂ ਇਹਦੇ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਕਿੱਥੋਂ ਮਤਲਬ ਕਿ ਇਹਨਾਂ ਦਾ ਕੀ ਪਿੱਛੋਂ ਦਾ ਪਿਛੋਕੜ ਕੀ ਹੈ ਜਿੰਦਾ ਠੀਕ ਜੀ ਧੰਨਵਾਦ